ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸਵੇਰੇ ਸਵੇਰੇ ਕੰਬਾਈਨਾਂ ਦੀ ਸ਼ਾਪਿੰਗ ਚੱਲ ਰਹੀ ਆ। ਸਮਾਨ ਲੈਣ ਆਇਆ ਸੀਗਾ। ਗੈਡਰਾਮ ਨੂੰ ਪੱਤੀਆਂ ਲਵਾਉਣੀਆਂ, ਉਹ ਕਹਿੰਦੇ ਵੀ ਇੱਥੋਂ ਮਿਲੀਆਂ ਨਹੀਂ, ਹੈ ਨਹੀਂ। ਵੀਰਾ ਕਹਿੰਦਾ ਛੋਟੀਆਂ ਨੇ। ਮੈਂ ਕਿਹਾ ਚੱਲ ਮੈਂ ਲੈ ਆਉਣਾ ਚੱਕ ਕੇ। ਆਹ ਲੈਣੀ ਸੀ 15 ਫੁੱਟ, 5-5 ਫੁੱਟ ਦੇ ਤਿੰਨ ਟੋਟੇ ਕਰਾ ਲਏ ਤੇ ਥਾਰ 'ਚ ਹੀ ਰੱਖ ਲਿਆ ਆਪਾਂ। ਤੇ ਕਿਉਂਕਿ ਯਾਰ ਵੀ ਉਹ ਦੂਜੀ ਗੱਡੀ ਨਾ, ਇੱਕ ਤਾਂ ਉਹ 'ਚ ਠੰਡ ਲੱਗਦੀ ਆ ਕਿ ਉਹ ਕਿੱਥੇ ਉਹਨੂੰ ਲਿਆਉਂਦਾ, ਫਿਰ ਉਹਨੂੰ ਸਟਾਰਟ ਕਰਨਾ। ਇਹ 'ਚ ਮੈਂ ਕਿਹਾ ਕੋਈ ਨਹੀਂ, ਟੋਟੇ ਕਰਕੇ ਰਖਾ ਲਏ ਆਪਾਂ ਇਹ 'ਚ। ਤੇ ਹੁਣ ਇੱਕ ਛੋਟੇ ਛੋਟੇ ਜਿਹੇ ਕਾਬਲੇ ਲੈਣੇ ਸੀ, ਉਹ ਮੈਂ ਕਿਹਾ ਇੱਧਰ ਹੀ ਆਇਆ ਹੋਇਆ, ਚਲੋ ਇੱਥੋਂ ਹੀ ਲੈ ਲੈਂਦੇ ਹਾਂ। ਮੰਡੀ ਆ ਉਹਨਾਂ ਕੋਲ ਸੋਨੀ ਵਾਲਿਆਂ ਦੇ।
26, 27, 28। 40। ਨਟ ਵੀ ਲੈਣੇ ਵੀਰੇ?
ਕਿੰਨੇ ਰੁਪਏ ਹੋ ਗਏ?
200 ਹੀ ਹੈ ਵੀਰੇ।
ਆਪਦੇ ਟਾਈਮਾਂ ਦੇ ਵਿੱਚ ਜੈਨ ਦੀ ਕਿੰਨੀ ਟੌਰ ਹੁੰਦੀ ਸੀਗੀ ਹਨਾ, ਬਹੁਤ ਹੀ ਜ਼ਿਆਦਾ ਟੌਰ ਹੁੰਦੀ। ਸਾਡੇ ਕੋਲ ਵੀ ਹੁੰਦੀ ਸੀ, ਪਹਿਲੀ ਗੱਡੀ ਆਪਣੀ ਜੈਨ ਹੀ ਸੀਗੀ। ਤੇ ਮਸਾਂ ਕਿਤੇ 2000 ਮੈਨੂੰ ਲੱਗਦਾ ਵੀਰੇ ਦੇ ਵਿਆਹ ਨੂੰ ਲਈ ਸੀਗੀ, ਵਿਆਹ ਦੇ ਮੌਕੇ। ਤੇ ਫੈਮਿਲੀ ਵੱਡੀ ਸੀਗੀ ਆਪਣੀ, ਇਹ 'ਚ ਪੂਰੇ ਨਹੀਂ ਸੀ ਆਉਂਦੇ। ਕਈ ਵਿਆਹਾਂ ਤੇ ਅਸੀਂ ਇੱਕ ਦੂਜੇ ਦੀ ਗੋਦੀਆਂ 'ਚ ਬਹਿ ਬਹਿ ਕੇ ਵੀ ਆਉਂਦੇ ਰਹੇ। ਆਪਣੇ ਵਾਲੀ ਪੈਟਰੋਲ ਸੀਗੀ ਤੇ ਹਨਾ, ਬੜੀ ਉਹ ਚੱਲਦੀ ਬੜੀ ਵਧੀਆ ਹੁੰਦੀ ਸੀ ਯਾਰ। ਛੋਟੀ ਜਿਹੀ ਹੋਣੀ, ਜਿੱਧਰ ਨੂੰ ਮਰਜ਼ੀ ਲਈ ਫਿਰੋ, ਬੜੀ ਟੌਰੀ ਲੱਗਦੀ ਹੁੰਦੀ ਸੀ ਜੈਨ ਉਸ ਟਾਈਮ। ਫਿਰ ਉਦੋਂ ਬਾਅਦ ਉਹ ਡੀਜ਼ਲ ਆ ਗਈਆਂ ਸੀ ਜਿਹੜੀਆਂ ਦੂਜੀ ਨਵੀਂ ਸ਼ੇਪ 'ਚ, ਉਹ ਵੀ ਵਧੀਆ, ਬੜੀਆਂ ਵਧੀਆ ਲੱਗਦੀਆਂ ਸੀ। ਸਵਿਫਟ ਨੇ ਆ ਕੇ ਇਹ ਰੋਲੀ ਆ, ਨਹੀਂ ਤਾਂ ਸਭ ਤੋਂ ਪਹਿਲਾਂ ਮਰੂਤੀ ਦੀ, ਮਰੂਤੀ ਤੋਂ ਬਾਅਦ ਆ ਜ਼ੈਨ ਹੀ ਵਧੀਆ ਚੱਲਦੀ ਸੀ। ਬੜੀ ਵਧੀਆ ਸੀ ਨਾ ਆਵਾਜ਼, ਇੱਕ 400-500 ਰੁਪਏ ਦੇ ਵਿੱਚ ਇਹਦੀ ਸਰਵਿਸ ਹੋ ਜਾਂਦੀ ਹੁੰਦੀ ਸੀ ਸਾਰੀ, ਇੰਨਾ ਘੱਟ ਖਰਚਾ। 3 ਲੀਟਰ ਮੁਗਲੈਲ ਪੈਣਾ, ਇੱਕ ਫਿਲਟਰ ਵੀ ਲੱਗਣਾ ਬਸ, 3-4 ਲੀਟਰ, ਇੰਨਾ ਕੁ ਕੰਮ ਹੁੰਦਾ ਇਹਦਾ। ਬੜੀ ਵਧੀਆ ਲੱਗਦੀ ਹੁੰਦੀ ਸੀ ਗੱਡੀ ਇਹ, ਚਲਾਉਣ ਨੂੰ ਵੀ ਵਧੀਆ ਸੀ, ਛੋਟੀ ਜਿਹੀ ਵਧੀਆ ਸੀ।
ਕੱਢ ਲਾ ਬਾਹਰ ਇਹਨੂੰ।
ਇੱਥੇ ਹੀ ਰੱਖ ਕਰ ਲਈਏ ਮੈਂ ਕਹਿੰਦਾ ਹਨਾ।
ਅੱਗੇ ਆਪਾਂ ਫਿੰਗਰਾਂ ਨਵੀਆਂ ਪਾਈਆਂ ਸੀ ਨਾ।
ਹਾਂ ਜੀ, ਫਿੰਗਰਾਂ ਵੀ ਤੇ ਸਪਰਿੰਗ ਵੀ।
ਸਪਰਿੰਗ ਜੀ।
ਚੱਕੋ ਤੇ ਇੱਧਰ ਥੱਲੇ ਲਾਓ ਇਹਨੂੰ, ਫਿਰ ਕਰਦੇ ਹਾਂ। ਇੱਥੇ ਨਹੀਂ ਲੋਟ ਆਉਣਾ ਕੰਮ। ਚੱਕ ਠਹਿਰ ਠਹਿਰ ਆਉਣ ਦੇ, ਪੁਲੀ ਥੱਲੇ ਲੱਗਣ, ਪੁਲੀ ਲੱਗਣ ਦੇ, ਪੁਲੀ ਚੱਕ ਲਾ ਹੱਥ ਫੜ। ਟਾਇਰ ਕਰਦੀ ਪਏ ਨੂੰ ਕਰਦੇ ਇਹਦੇ ਆਪ ਇਹਦੇ ਥੱਲੇ ਆਹ ਘੜ।
ਲਓ ਜੀ, ਅੱਜ ਮੱਕੀ ਵਾਲੀ ਮਸ਼ੀਨ ਦੇਣੀ ਦੀ ਰਿਪੇਅਰ ਕਰਨ, ਜਿਹੜਾ ਉਹਦਾ ਮਾੜਾ ਮੋਟਾ ਹੈਗਾ ਕੰਮ ਕੁੰਮ ਜਿਹਾ ਉਹ ਕਰਵਾ ਲਈਏ। ਬੈਰਿੰਗ ਬੂਰਿੰਗ ਜੇ ਪਾਉਣ ਵਾਲੇ। ਚਲੋ ਆਪਾਂ ਸੀਜ਼ਨ ਤਾਂ ਲਾਉਣਾ ਨਹੀਂ ਹੁੰਦਾ, ਆਪਦੀ ਬੀਜਣੀ ਆ ਤੇ ਚਲੋ ਫਿਰ ਵਧੀਆ ਚੱਲੀ ਜਾਂਦੀ। ਮੱਕੀ ਵਾਲੀ ਮਸ਼ੀਨ ਪਾਉਣ ਲੱਗਿਆ ਪਵਿੱਤਰ, ਛੱਡ ਕੇ ਆਊਗਾ ਉਹਦੇ ਵੀਰੇ ਦੇ, ਗੁਰਦੀਪ ਦੇ। ਤੇ ਇੱਕ ਗੱਲ ਹੋਰ ਦੇਖੋ, ਮੈਂ ਨਾ ਟਰੈਕਟਰ ਦੇ ਦੇਖਿਆ ਚੈਂਬਰ ਦੇ, ਕਿਉਂਕਿ ਇਹ ਟਰੈਕਟਰ ਨਾ ਚੱਲਿਆ ਉਹ ਤੇ ਸਾਰਾ ਸੀਜ਼ਨ ਚੌਪਰ ਤੇ। ਤੁਸੀਂ ਦੇਖ ਲਓ ਵੀ 300 ਕਿੱਲੇ ਦੇ ਨੇੜੇ ਇਹਨੇ ਚੌਪਰ ਫੇਰਿਆ ਉਹਨਾਂ ਨੂੰ। ਤੇ ਉਹ ਦੇਖੋ ਚੈਂਬਰ ਦੇਖ ਲਓ ਕਿਵੇਂ ਸਾਫ਼ ਕੱਢਿਆ ਪਿਆ ਉਹਨਾਂ ਨੇ, ਕੰਡਿਆਂ ਨੇ। ਥੱਲੇ ਘਸ ਘਸ ਕੇ ਚੱਲਦਾ ਹੋਣਾ ਨਾ ਪੂਰਾ, ਕਿਉਂਕਿ ਚੌਲਾਂ ਦੇ ਟੰਡੇ ਤਾਂ ਲੱਗ ਕੇ ਹੀ ਚੱਲਦੇ ਆ ਥੱਲੇ। ਥੱਲੇ ਸਾਰਾ ਟਰੈਕਟਰ ਪਿੰਨਾ ਪੁੰਨਾ ਉਹ ਜਿਵੇਂ ਗੇਅਰ ਵਾਲਾ ਕਲੱਚ ਵਾਲਾ, ਉਹ 'ਚ ਪਿੰਨਾ ਰਹਿਣ ਹੀ ਨਹੀਂ ਦਿੰਦਾ ਉਹ ਇਹਦੇ ਵਿੱਚ। ਫੇਰ ਪੱਕਾ ਨਾਟੀ ਚਾੜਿਆ ਹੋਇਆ ਇਹਨੇ। ਤੇ ਚੈਂਬਰ ਦੇਖ ਲਓ ਲੈ, ਜਮਾਂ ਹੀ ਲਾਲ ਕੱਢਿਆ ਹੋਇਆ, ਉਹ ਚਿੱਟਾ ਕੱਢਿਆ ਪਿਆ, ਸਾਰਾ ਰੰਗ ਰੁੰਗ ਲਿਆ। ਉਹ ਟਰੈਕਟਰ ਦਾ ਰੰਗ ਪੂਰਾ ਵਧੀਆ ਪਿਆ, ਕੋਈ ਦਿੱਕਤ ਨਹੀਂ। ਰਾਜਾ ਟਰੈਕਟਰ ਆ ਬਾਈ ਇਹ, ਰਾਜਾ ਘੋੜਾ ਟਰੈਕਟਰ ਵਧੀਆ ਚੱਲਦਾ। ਮੱਕੀ ਵਾਲੀ ਮਸ਼ੀਨ ਨਾ ਜਿਹੜੇ ਸੀਜ਼ਨ ਲਈ ਸੀ ਆਪਾਂ 2017 ਦੇ ਵਿੱਚ, ਤੇ 2017 ਦੇ ਵਿੱਚ ਆਪਾਂ ਲਈ ਸੀ। 2017 18 2 ਸਾਲ ਤਾਂ ਇੰਨਾ ਕੁ ਕਿਰਾਇਆ ਲਾਇਆ ਨਾ, ਉਦੋਂ ਹੈ ਹੀ ਨਹੀਂ ਸੀ ਆਪਣੇ ਨੇੜੇ ਤੇੜੇ ਮਸ਼ੀਨ, ਮੱਕੀ ਦੀ ਬਿਜਾਈ ਵੀ ਨਹੀਂ ਸੀ ਹੁੰਦੀ। ਤੇ ਜਦੋਂ ਆਪਾਂ ਮੱਕੀ ਦੀ ਵਾਲੀ ਮਸ਼ੀਨ ਲਈ, ਉਦੋਂ ਬਾਅਦ ਹੀ ਬਿਜਾਈ ਕਰਨ ਲਾਏ ਲੋਕ ਸਾਰੇ, ਸਾਡੇ ਪਿੰਡ ਦੇ ਸਾਰੇ ਉਦੋਂ ਬਾਅਦ ਲੱਗੇ ਨਾ ਬਿਜਾਈ ਕਰਨ। ਤੇ ਬਹੁਤ ਸੀਜ਼ਨ ਲਾਇਆ ਹਨਾ, ਠੋਕ ਠੋਕ ਕੇ ਸੀਜ਼ਨ ਲਾਏ ਪੂਰੇ। ਤੇ ਵਧੀਆ ਕੰਮਕਾਰ ਕਰਿਆ ਸਾਰਾ ਕੁਛ, ਤੇ ਵਧੀਆ ਸੀਗਾ ਚੱਲਦਾ, ਮਸ਼ੀਨ ਬਹੁਤ ਵਧੀਆ ਚੱਲਦੀ ਸੀ। ਤੇ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ। ਇੱਕ ਵਾਰ ਬਸ ਉਹ ਵੀ ਅਸੀਂ ਫਾਰਮ ਟਰੈਕ ਟਰੈਕਟਰ ਮਗਰ ਪਾ ਲਿਆ ਸੀਗਾ, ਉਹਦੇ ਮਗਰ ਪਾਉਣ ਤੇ ਸਾਡਾ ਕ੍ਰੋਸ ਟੁੱਟਿਆ। 60-55 ਨਾਲ ਇੱਕ ਸਾਲ ਬੀਜਣ ਲੱਗ ਗਏ ਸੀ, ਕਿਉਂਕਿ ਵੀ ਚਲੋ ਟਰੈਕਟਰ ਵਧੀਆ, ਉਹ ਟਰੈਕਟਰ ਨਾ ਲੰਬਾ ਕਰਕੇ ਚੱਕ ਨਹੀਂ ਹੁੰਦਾ ਮੂਹਰੋਂ, ਫਾਰਮ ਟਰੱਕ 60-55 ਜਿਹੜਾ। ਤੇ ਉਹ ਚੱਕਿਆ ਨਹੀਂ ਜਾਂਦਾ ਮੂਹਰੋਂ ਬਿਲਕੁਲ ਵੀ, ਵੀ ਉਹ ਚੱਕ ਨਹੀਂ ਸੀ ਹੁੰਦਾ ਮੂਹਰੋਂ, ਹਨਾ। ਨਾ ਚੱਕ ਹੋਣ ਦੇ ਕਾਰਨ ਅਸੀਂ ਕਿਹਾ ਚੱਲ ਉਹਦੇ ਨਾਲ ਹੀ ਬੀਜਾਂਗੇ ਵੀ ਵਧੀਆ ਬੀਜਦਾ ਸੀ। ਤੇ ਪਰ ਉਹਦੀ ਨਾ ਕ੍ਰਾਸ PTO ਵਾਲੀ ਨੀਵੀਂ ਆ, ਤੇ PTO ਨੀਵੀਂ ਹੋਣ ਕਾਰਨ ਨਾ ਉਹਨੇ ਇਹਦਾ ਕ੍ਰਾਸ ਭੰਨਤਾ। 50,000 ਰੁਪਏ ਦਾ ਕ੍ਰਾਸ ਹੈ ਇਹਦਾ ਜਿਹੜਾ ਉਹਨੇ ਭੰਨਿਆ। ਤੇ ਫਿਰ ਉਦੋਂ ਮੁੜ ਕੇ ਕੱਢਤੀ ਵੀ ਛੱਡ ਪਰਾਂ, ਨਹੀਂ ਪਾਉਣਾ। ਤੇ ਉਹਨੇ ਨਾ ਕ੍ਰਾਸ ਤੋੜਤਾ, ਕ੍ਰਾਸ ਤੋੜਨ ਤੋਂ ਬਾਅਦ ਫਿਰ ਉਦੋਂ ਬਾਅਦ ਕੱਢਤਾ, ਫਿਰ ਇਹ ਤੇ ਹੀ ਲਾ ਲਿਆ। ਪਹਿਲਾਂ 90-10 ਤੇ ਚੱਲਦੀ ਸੀ, 90-10 ਤੇ ਹੀ ਵਧੀਆ ਚੱਲਦੀ ਸੀ, ਤੇ ਇਹ ਤੇ ਵੀ। ਤੇ ਹੁਣ ਚਲੋ ਠੀਕ ਆ। ਹੈਲੋ, ਰੋਟੀ ਆ ਗਈ ਆਪਣੀ। ਉਹਦੇ ਫਾਰਮ ਤੇ ਹੀ ਬੈਠੇ, ਮੈਂ ਕਿਹਾ ਉਰੇ ਹੀ ਖਾਂਦੇ ਹਾਂ। ਸਵਾਦ ਹੀ ਵੱਖਰਾ ਹੋ ਜਾਂਦਾ ਰੋਟੀ ਖਾਣ ਨਾਲ ਫਾਰਮ ਤੇ ਬਹਿ ਕੇ। ਲਓ ਜੀ, ਅੱਜ ਆਪਣੇ ਵੀਰ ਨੇ ਲਿਆਂਦਾ ਸੀਗਾ ਬੇਲਾਂ ਵੱਢਣ ਵਾਲਾ ਚੌਪ ਟੌਪਰ ਜਿਹਾ, ਇੰਦਰਜੀਤ ਨੇ, ਤੇ ਉਹਦਾ ਸੈੱਟ ਜਿਹਾ ਕਰਿਆ। ਆਪ ਤਾਂ ਵਿਚਾਰਾ ਹਜੇ ਬਾਹਰ ਹੀ ਫਿਰਦੇ ਆ, ਇੱਕ ਭਰਾ ਚਲੇ ਗਿਆ ਤੇ ਉਹਨੇ ਦੂਜੇ ਨੇ ਆਉਣਾ ਹੁਣ। ਤੇ ਸੈੱਟ ਕਰਤਾ, ਵਧੀਆ ਚੱਲ ਪਿਆ। ਦੇਖ ਲਓ ਕਿੰਨੀ ਵਧੀਆ ਸਫਾਈ ਦਿੰਦਾ। ਨਾਲੇ ਇਹਨਾਂ ਦੇ ਦੂਜੀ ਮਸ਼ੀਨ ਨਾਲ ਬੀਜਿਆ ਹੋਇਆ ਵਾ, ਸੁਖਦੇਵ ਵਾਲੀ ਨਾਲ ਹੈ, ਪਰ 30 ਇੰਚੀ ਤੇ ਹੀ ਆ। ਪੂਰਾ ਵਧੀਆ ਚੱਲਦਾ, 5105 ਤੇ ਚੱਲ ਰਿਹਾ ਵਾ। ਐਨ ਪੂਰੀ ਸਫਾਈ ਦੇ ਰਿਹਾ ਪੂਰੀ। ਆ ਰੂੰ ਜਿਹਾ ਕੀ ਆ ਯਾਰ, ਉੱਲੂ ਆ ਵਿਚਾਰਾ। ਨਹੀਂ, ਕੋਈ ਕੱਪੜਾ ਕੁੱਪੜਾ ਜਿਹਾ। ਦੇਖ ਲਓ ਕਿੰਨੀ ਸਫਾਈ ਹੈ। ਵੱਟਾਂ ਅੱਜ ਹੀ ਸੁੱਕਣ ਲੱਗ ਜਾਂਦੀਆਂ ਧੁੱਪ ਨਾਲ। ਦੇਖ ਲਓ, ਉਹ ਹੁਣ ਵੱਢਦਾ ਤੇ ਆਹ ਬਸ 20-25 ਮਿੰਟ ਪਹਿਲਾਂ ਵੱਢਿਆ, ਕਿੰਨਾ ਫਰਕ ਪੈ ਗਿਆ, ਵੱਟਾਂ ਦੇ ਚਿੱਟੀਆਂ ਹੋਣ ਲੱਗ ਗਈਆਂ। ਆਹੀ ਫਰਕ ਆ ਵੀ ਇਹਦੀ ਛਿਲਕ ਜਲਦੀ ਪੱਕ ਜਾਂਦੀ ਆ ਬਸ। ਆਪਣੇ ਵੀ ਹੁਣ ਬੇਲ ਵੱਢਣ ਲੱਗੇ ਪਏ ਆ। ਦੇਖ ਲਓ, ਯਾਨੀ ਕਿ ਉਹ ਪਰਲੀਆਂ ਪਹਿਲਾਂ ਵੱਢੀਆਂ, ਕਿੰਨਾ ਫਰਕ ਪੈ ਗਿਆ ਵੱਟਾਂ ਦਾ ਵੱਢਣ ਦਾ, ਇੰਨਾ ਜ਼ਿਆਦਾ ਫਰਕ ਪੈਂਦਾ ਕਿ ਉੱਤੇ ਬੇਲ ਨਹੀਂ ਰਹਿਣੀ, ਵੱਟ ਸੁੱਕ ਜਾਣੀ ਆ ਤੇ ਛਿਲਕ ਜਲਦੀ ਪੱਕ ਜਾਣੀ ਆ। ਜਿੰਨੀ ਧੁੱਪ ਲੱਗੂ ਵੱਟ ਨੂੰ, ਉਨੀ ਛੇਤੀ ਛਿਲਕ ਪੱਕ ਜੂ। ਤੇ ਨਾਲੇ ਬਹੁਤ ਫਾਇਦੇ ਆ ਕਿ ਜਦੋਂ ਆਪਾਂ ਗਾਹਾਂ ਆਲੂ ਪੱਟਣਾ, ਉਦੋਂ ਨਹੀਂ ਬੇਲ ਆਉਂਦੀ ਮਸ਼ੀਨ 'ਚ, ਕਰਾਹ ਲਾਉਣਾ ਲੇਜ਼ਰ, ਉਦੋਂ ਨਹੀਂ ਬੇਲ ਆਉਣੀ, ਤੇ ਤਵੀਆਂ ਨਾਲ ਵਾਹੁਣ ਦੀ ਲੋੜ ਨਹੀਂ ਖੱਤੇ ਨੂੰ, ਇਕੱਲੇ ਹਲਾਂ ਨਾਲ ਵਾਹ ਕੇ ਹੀ ਸਰ ਜਾਣਾ ਜਦੋਂ ਆਪਾਂ ਕਰਾਹ ਲਾਉਣਾ ਵਾ। ਤੇ ਕੋਈ ਮੋੜ ਤੇ ਨੁਕਸਾਨ ਨਹੀਂ ਹੋ ਰਿਹਾ, ਕੋਈ ਕੁਛ ਨਹੀਂ, ਪੂਰਾ ਵਧੀਆ ਚੱਲ ਰਿਹਾ ਵਾ।
ਤੇਲ ਆਪਣੇ ਵਾਲਾ 50 45 ਯਾਨੀ ਕਿ 3 ਕੁ ਲੀਟਰ ਤੇਲ ਮਸਾਂ ਖਾਂਦਾ ਕਿੱਲੇ ਦਾ। ਬਸ 1500 ਚੱਕਰ ਤੇ ਚੱਲਦਾ ਬਸ, ਚਾਹੇ ਹੋਰ ਇਹ ਤੋਂ ਘੱਟ ਵੀ ਕਰਕੇ ਚਲਾ ਸਕਦੇ ਆ। ਦੇਖ ਲਓ, ਮੋੜ ਤੇ ਕੋਈ ਵੀ ਖਰਾਬੀ ਨਹੀਂ, ਨਾ ਕਿਤੋਂ ਆਲੂ ਨੰਗਾ ਕਰਦਾ ਨਾ ਕੁਛ। ਹਾਂ, ਸਹੀ ਗੱਲ ਹੈ। ਹਾਂਜੀ, ਹੋ ਗਏ, ਸਹੀ ਗੱਲ ਹੈ। ਫੇਰ? ਅੱਛਾ, ਓਕੇ। ਠੀਕ ਹੈ। ਓਕੇ। ਹਾਂ। ਹਾਂਜੀ। ਹਾਂ, ਹਾਂ। Okay, okay. ਠੀਕ ਹੈ। ਹਾਂ, ਹਾਂ, ਹਾਂ।
ਸਹੀ ਗੱਲ ਹੈ। ਚਲੋ ਕੋਈ ਨਹੀਂ ਵੀਰੇ, ਮਿਲਦੇ ਆਂ ਆਪਾਂ। ਨਹੀਂ ਨਹੀਂ, ਨਹੀਂ ਨਹੀਂ, ਹਾਂ ਹਾਂ, ਕੋਈ ਗੱਲ ਨਹੀਂ। ਠੀਕ ਆ, ਠੀਕ ਆ। ਮਸ਼ੀਨ ਦੇ ਬ੍ਰੇਕ ਚੈੱਕ ਕੀਤੇ ਆ। ਨਵਦੀਪ ਵੀਰ ਆਇਆ ਵਾ ਜਿਹੜਾ ਹਾਲੈਂਡ ਵੀ, ਇਹ ਵੀਰੇ ਨੂੰ ਬਹੁਤ ਟਾਈਮ ਹੋ ਗਿਆ। ਤੇ ਜਦੋਂ ਮੈਂ 2016-17 ਤੋਂ ਇਹਨੂੰ ਦੇਖਦਾ ਵੀਰੇ ਨੂੰ, ਤੇ ਸ਼ੁਰੂ ਵੀਰਾ ਇਹਨਾਂ 'ਚ ਹੀ ਕੰਮ ਕਰਦਾ ਕੰਬਾਈਨ 'ਚ ਹੀ, ਹਨਾ। ਤੇ ਚਲੋ ਬੰਦਾ ਜਿਵੇਂ ਜਿਹੜੀ ਚੀਜ਼ 'ਚ ਵਿਚਰਦਾ, ਉਹਨੂੰ ਉਨੀ ਨੌਲੇਜ ਹੋ ਜਾਂਦੀ ਆ। ਹੁਣ ਇਹ ਬ੍ਰੇਕ ਸੈੱਟ ਕਰਵਾਉਣ ਲੱਗਾ ਵਾ ਨਵਦੀਪ ਵੀਰਾ, ਤੇ ਸੈੱਟ ਕਰਾਉਣ ਲੱਗਿਆ ਹੈ ਬ੍ਰੇਕਾਂ। ਕਹਿਤਾ ਬਿੱਦਰ।
ਘੁਮਾਈ ਜਾਓ, ਜਿੱਥੇ ਟਾਇਰ ਭਾਰਾ ਹੋ ਗਿਆ, ਉੱਥੇ ਇਹਨੂੰ ਛੱਡ ਦਿਓ। ਹੁਣ ਵੀ ਮਾੜਾ ਟਾਇਰ ਰੈਲਾ ਘੁੰਮੇ, ਇਹ ਨਹੀਂ ਵੀ ਆਪਾਂ ਇੱਕ ਤੂੜੀ ਫੁੱਲ ਮਾਰਤੀ, ਟਾਇਰ ਪੂਰਾ ਟਾਈਟ, ਉਧਰ ਬਾਅਦ ਚ ਪਤਾ ਲੱਗੇ ਕਿਲੋਮੀਟਰ ਚੱਲ ਕੇ ਲੈਦਰ ਹੀ ਚੱਕ।
ਹਾਂ, ਗਰਮ ਹੋ ਜਾਂਦੇ ਆ। ਇਹ ਵੀ ਜਦੋਂ ਆਪਾਂ ਹੁਣ ਸੈੱਟ ਕਰਦੇ ਦੇਖਣਾ ਜ਼ਰੂਰੀ ਆ ਲੈਦਰ, ਉਹਨੂੰ ਹੱਥ ਲਾ ਕੇ ਦੇਖ ਲਵੇ ਡਰਮ ਨੂੰ ਵੀ ਗਰਮ ਹੁੰਦੇ ਆ ਕਿ ਨਹੀਂ ਹੁੰਦੇ।
ਵੈਸੇ ਤਾਂ ਸਹੀ ਹੈ ਨਾ, ਇਦਾਂ ਨਾ ਵੀ ਜਿਵੇਂ ਮੰਨ ਲਓ ਇੱਥੇ ਆਪਾਂ ਜੈਕ ਪਾ ਲਾ ਲਿਆ।
ਹਾਂ, ਜੈਕ ਲਾ ਲਿਆ।
ਇੱਕ ਬੰਦੇ ਨੂੰ ਕਹਿਣਾ, ਬ੍ਰੇਕ ਤੇ ਵੀ ਲੋੜ ਹੀ ਨਹੀਂ। ਹਾਂ। ਐਂ ਹੱਥ ਨਾਲ ਘੁਮਾਈ ਚੱਲੋ।
ਵੀ ਪੂਰਾ ਰੈਲਾ ਹੀ ਘੁੰਮਣਾ ਚਾਹੀਦਾ।
ਘੁੰਮੇ, ਜਦੋਂ ਅੱਧੀ ਅੱਧੀ ਤੂੜੀ ਟਾਈਟ ਕਰ, ਜਿੱਥੇ
ਜਿੱਥੇ ਤੱਕ ਟਾਈਟ ਹੋ ਗਿਆ।
ਲੱਗਦਾ ਮਾੜਾ ਜਿਹਾ।
ਥੋੜ੍ਹਾ ਜਿਹਾ ਘੱਟ ਕਰਕੇ ਗਰਮ ਹੁੰਦਾ ਹੀ ਨਹੀਂ ਗਾ।
ਉੱਥੇ ਲੌਕ ਕਰ। ਓਕੇ।
ਠੀਕ ਹੈ, ਇਹ ਸਹੀ ਆ। ਉਹਦੇ ਹੁਣ ਚੰਦ ਦਾ ਕਰੋ ਬੰਦੋਬਸਤ, ਚੰਦ ਲਾ ਕੇ।
ਜੈਕ ਲਾ ਲਈਏ।
ਲਾ ਲਓ ਜੈਕ ਆਪਣੇ ਕੰਮ ਦਾ।
ਤੇ ਤਾਂ ਉਹ
ਇਹਦੇ ਬਾਈ ਆਪਾਂ।